ਐਕਸ਼ਨ ਪੰਜਾਬ, ਅਸਰ ਜੋ ਨਜ਼ਰ ਆਵੇ।
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਭਾਈ ਸਾਹਿਬ ਜੀ ਆਪਣੇ ਪਿੰਡ ਖਾਨਪੁਰ ਵੜਿੰਗ ਤੋਂ ਹੋ ਕੇ ਪਿੰਡ ਭੋਗਲਾਂ, ਜੰਡੌਲੀ, ਗੁਰੂ ਅੰਗਦ ਦੇਵ ਕਲੋਨੀ, ਗੁਰੂ ਗੁਰੂ ਅਰਜਨ ਦੇਵ ਕਲੋਨੀ, ਗੁਰੂ ਨਾਨਕ ਮੁਹੱਲਾ, ਅਨਾਜ ਮੰਡੀ, ਸੈਦ ਖੇੜੀ, ਖੈਰਪੁਰ ਜੱਟਾਂ, ਮਹਿਮਾ, ਪਿੰਡ ਸੁਰੋਂ, ਬਠੋਣੀਆਂ ਤੋਂ ਹੁੰਦੇ ਹੋਏ ਪਿੰਡ ਖਾਨਪੁਰ ਵਿਖੇ ਹੀ ਸਮਾਪਤ ਹੋਵੇਗਾ।
ਅੱਛਾ ਜੀ, ਤੇ ਕਿੰਨੀ ਕੁ ਸੰਗਤ ਹੈਗੀ ਤੇ ਕਿੰਨਾ ਕੁ ਉਤਸ਼ਾਹ ਹੈਗਾ, ਇਹ ਕਿਸ ਖੁਸ਼ੀ 'ਚ ਕਰ ਰਹੇ ਹੋ ਤੁਸੀਂ?
ਭਾਈ ਸਾਹਿਬ, ਸੰਗਤ ਮਹਾਰਾਜ ਦੀ ਕਿਰਪਾ ਨਾਲ ਬਹੁਤ ਜ਼ਿਆਦਾ ਹੈ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਸੰਤਾਲੀਵੇਂ ਪ੍ਰਗਟ ਦਿਵਸ ਨੂੰ ਮੁੱਖ ਰੱਖਦੇ ਹੋਏ ਇਹ ਨਗਰ ਕੀਰਤਨ ਅੱਜ ਆਰੰਭ ਕੀਤਾ ਗਿਆ ਹੈ।
ਬਾਬਾ ਜੀ, ਕਿਸਾਨਾਂ ਵੱਲੋਂ ਇੱਕ ਧਰਨਾ ਵੀ ਲਾਇਆ ਗਿਆ ਦਿੱਲੀ ਕੂਚ ਲਈ, ਉਹਦੇ ਲਈ ਵੀ ਕੋਈ ਅਰਦਾਸ ਵਗੈਰਾ ਕਰ ਰਹੇ ਹੋ?
ਸਾਨੂੰ ਉਹਨਾਂ ਦੀ, ਸਾਡੇ ਵੱਲੋਂ ਉਹਨਾਂ ਨੂੰ ਪੂਰੀ ਸਪੋਰਟ ਹੈ। ਉਹ ਬਹੁਤ ਵਧੀਆ ਹੈ। ਜਦੋਂ ਜੋ ਆ ਵੀ ਆਪਣੇ ਉਹਨਾਂ ਦੇ ਐਮ ਐਸ ਪੀ ਹੈ, ਜੋ ਵੀ ਉਹਨਾਂ ਨੂੰ ਉਹ ਉਹਨਾਂ ਨੂੰ ਹੱਕ ਮਿਲਣੇ ਚਾਹੀਦੇ ਹਨ।
ਇਹ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਇਹ ਜਿਹੜਾ ਨਗਰ ਕੀਰਤਨ ਹੈ, ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਦੇ ਮੁੱਖ ਰੱਖਦੇ ਹੋਏ ਹਰ ਸਾਲ ਹੀ ਕੱਢਿਆ ਜਾਂਦਾ। ਘੱਟੋ ਘੱਟ ਅਠਾਰਾਂ ਸਾਲ ਹੋ ਗਏ ਜੀ ਕੱਢਦੇ ਹੋਏ।
ਅੱਛਾ ਜੀ।
ਲੋਕਾਂ ਨੂੰ ਕੁਝ ਕਹਿਣਾ ਚਾਹੋਗੇ ਅੱਜ ਦੇ ਦਿਨ ਤੇ?
ਹਾਂਜੀ, ਸਾਰਿਆਂ ਨੂੰ ਲੱਖ ਲੱਖ ਵਧਾਈਆਂ ਅਤੇ ਸੰਦੀਪ ਚੌਧਰੀ ਜੀ ਦਾ ਦਿਲੋਂ ਧੰਨਵਾਦ ਹੈ, ਜਿਹੜੇ ਸਾਡੇ ਇੱਕ ਸੱਦੇ 'ਤੇ ਮਿੰਟਾਂ 'ਤੇ ਪਹੁੰਚ ਗਏ ਜੀ।
ਕਿੱਥੋਂ ਕਿੱਥੋਂ ਇਹ ਕਿਹੜੇ ਕਿਹੜੇ ਪਿੰਡਾਂ ਚੋਂ ਹੋ ਕੇ ਨਿਕਲ ਰਿਹਾ ਜੀ ਸਾਰਾ?
ਇਹ ਤਾਂ ਪਿੰਡ ਜੀ ਪਹਿਲਾਂ ਆਪਣਾ ਖਾਨਪੁਰ ਬੜਿੰਗਾ ਜੀ, ਫਿਰ ਭੋਗਲਾਂ ਜੀ, ਅੱਗੇ ਜੀ ਜੰਡੌਲੀ, ਜੰਡੌਲੀ ਤੋਂ ਫਿਰ ਗੁਰੂ ਅਰਜਨ ਦੇਵ ਕਲੋਨੀ, ਜੱਗੀ ਕਲੋਨੀ, ਉਸ ਤੋਂ ਬਾਅਦ ਪਰਮਾਤਮਾ ਤੁਹਾਡਾ ਭਲਾ ਕਰੇ ਸੈਦਖੇੜੀ, ਸੈਦਖੇੜੀ ਤੋਂ ਫਿਰ ਖੈਰਪੁਰ ਜੱਟਾਂ, ਮਹਿਮਾ ਅਤੇ ਸੂਰੋਂ, ਸੂਰੋਂ ਤੋਂ ਬਠਾਉਣੀਆਂ, ਬਠਾਉਣੀਆਂ ਤੋਂ ਪਿੰਡ ਵਾਪਸੀ ਹੈ ਜੀ।
ਵੀ ਜੰਡੌਲੀ ਪਿੰਡ, ਸੈਦਖੇੜੀ, ਖੈਰਪੁਰ ਜੱਟਾਂ, ਮਹਿਮਾ, ਸੁਰੋਂ ਸੁਰੋਂ ਬਠਾਉਣੀਆਂ।
ਤੇ ਸੰਗਤ ਕਿੰਨਾ ਕੁ ਸਹਿਯੋਗ ਦੇ ਰਹੀ ਹੈ?
ਸੰਗਤ ਤਾਂ ਜੀ ਮੈਂ ਕਹਿ ਰਿਹਾ ਸਾਡੇ ਕੋਲ ਟਰਾਲੀਆਂ ਘੱਟ ਪੈ ਗਈਆਂ ਜੀ, ਸੰਗਤ ਪੈਦਲ ਜਾ ਰਹੀ ਹੈ ਤੁਹਾਡੇ ਸਾਹਮਣੇ।
ਪੈਦਲ ਜਾ ਰਹੀ ਹੈ।
ਹਾਂਜੀ।
ਤੇ ਕੀ ਕਹਿਣਾ ਚਾਹੋਗੇ, ਕਿਸਾਨਾਂ ਨੇ ਧਰਨਾ ਵੀ ਲਾਇਆ ਹੋਇਆ ਹੈ, ਉਹਨਾਂ ਵਾਸਤੇ ਕੁਝ ਅਰਦਾਸ ਕੀਤੀ ਤੁਸੀਂ?
ਉਹਨਾਂ ਵੱਲੋਂ ਸਾਡੀ ਫੁੱਲ ਸਪੋਰਟ ਹੈ ਜੀ ਉਹਨਾਂ ਨੂੰ।
ਹਾਂਜੀ ਹਾਂਜੀ।
ਅਸੀਂ ਦਿਲੋਂ ਅਰਦਾਸ ਕਰਦੇ ਹਾਂ, ਅਰਦਾਸ ਕਰਾਵਾਂਗੇ ਵੀ, ਠੀਕ ਹੈ ਜੀ। ਵਾਹਿਗੁਰੂ ਅਰਦਾਸ ਕਰ ਰਹੇ ਹਾਂ ਕਿ ਛੇਤੀ ਹੀ ਨਿਬੜੇ, ਜੋ ਵੀ ਇਹਨਾਂ ਦੇ ਹੱਕ ਨੇ ਇਹਨਾਂ ਨੂੰ ਛੇਤੀ ਮਿਲਣ।
ਜੰਡੌਲੀ ਪਹੁੰਚੇ ਬਾਬਾ, ਜੰਡੌਲੀ ਦੇ ਆਲੇ ਪਾਸੇ
ਇਹਨਾਂ 'ਤੇ ਬੜੀ ਤਸ਼ੱਦਦ ਹੋ ਰਹੀ ਹੈ ਜੀ, ਸਾਡੇ ਤੋਂ ਦੇਖਿਆ ਨਹੀਂ ਜਾਂਦਾ।
ਨਾ ਨਾ ਉੱਧਰ ਜਾਣਾ, ਤੁਹਾਡੇ ਕੋਲ ਜਾਣਾ ਸਿੱਧਾ
ਇਹ ਕਿਹੜੀ ਕਮੇਟੀ ਵੱਲੋਂ ਕੱਢਿਆ ਗਿਆ ਅੱਜ ਨਗਰ ਕੀਰਤਨ?
ਗੁਰਦੁਆਰਾ ਗੁਰੂ ਰਵਿਦਾਸ।
ਗੁਰਦੁਆਰਾ ਗੁਰੂ ਰਵਿਦਾਸ, ਪਿੰਡ ਖਾਨਪੁਰ ਬੜਿੰਗ, ਸਮੂਹ ਸਾਧ ਸੰਗਤ ਤੇ ਕਮੇਟੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਦਾ ਅ, ਮਹਾਨ ਨਗਰ ਕੀਰਤਨ ਹਰ ਸਾਲ ਦੀ ਕੱਢਿਆ ਜਾਂਦਾ ਹੈ, ਧੰਨ ਧੰਨ ਸਾਹਿਬ ਸ੍ਰੀ ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਦਿਹਾੜੇ ਦੀ ਖੁਸ਼ੀ ਦੇ ਵਿੱਚ ਕੱਢਿਆ ਜਾ ਰਿਹਾ। ਇਹ ਸਾਡੇ ਪਿੰਡ ਖਾਨਪੁਰ ਬੜਿੰਗ ਤੋਂ ਆਰੰਭ ਹੋ ਕਰਕੇ ਜ ਖਾਨਪੁਰ ਭੋਗਲਾ, ਜੰਡੌਲੀ, ਮੇ ਗੁਰੂ ਅਰਜਨ ਦੇਵ ਕਲੋਨੀ, ਗੁਰੂ ਨਾਨਕ ਮੁਹੱਲਾ ਅਤੇ ਸੈਦ ਖੇੜੀ ਹੁੰਦੇ ਹੋਏ ਮਹਿਮਾ, ਖੈਰਪੁਰ ਜੱਟਾਂ, ਸੂਰੋਂ ਅਤੇ ਬਠੌਣੀਆਂ ਸਮਾਪਤੀ ਸ਼ਾਮ ਨੂੰ ਅ, ਖਾਨਪੁਰ ਬੜਿੰਗ ਵਿਖੇ ਹੋਏਗੀ ਜੀ।
ਵੱਖ-ਵੱਖ ਥਾਵਾਂ ਤੇ ਤੁਸੀਂ ਇਹ ਨਗਰ ਕੀਰਤਨ ਲੈ ਕੇ ਜਾ ਰਹੇ ਹੋ, ਲੋਕਾਂ ਦਾ ਉਤਸ਼ਾਹ ਤੇ ਤੁਹਾਡਾ ਸਵਾਗਤ ਕਿੱਦਾਂ ਕਰ ਰਹੇ ਹੋ?
ਸਰ, ਬਹੁਤ ਵਧੀਆ ਸਾਨੂੰ ਸਵਾਗਤ ਕੀਤਾ ਜਾ ਰਿਹਾ, ਸੰਗਤ ਦਾ ਸਹਿ- ਸਵਾਗਤ ਕੀਤਾ ਜਾਂਦਾ ਹੈ। ਸਾਧ ਸੰਗਤ ਵਾਸਤੇ ਗੁਰੂ ਕੇ ਲੰਗਰ ਵੀ ਵਰਤਾਏ ਜਾ ਰਹੇ ਨੇ।
ਐਕਸ਼ਨ ਪੰਜਾਬ, ਅਸਰ ਜੋ ਨਜ਼ਰ ਆਵੇ।